ਸਰ, ਕਹਿੰਦੇ ਨੇ ਕਿ ਜਿਹੜਾ ਲੱਸੀ ਚੌਂਕ ਦਾ ਨਾਮ ਪਿਆ ਤੁਹਾਡੀ ਸ਼ਾਪ ਕਰਕੇ ਪਿਆ ਹੈ, ਬਿਲਕੁਲ ਸੱਚ ਹੈ ਕਿ ਜੀ?
ਹਾਂਜੀ ਹਾਂਜੀ, ਸਾਡੀ ਸ਼ੋਪ ਕਰਕੇ ਪਿਆ ਜੀ। ਐ ਆਪਣੇ ਪੈਂਤੀ ਤੋਂ ਛੱਤੀ ਇਅਰਸ ਹੀ ਹੋ ਗਏ।
ਅੱਛਾ।
ਐਕਚੁਅਲੀ ਸਾਡੇ ਕੋਲ ਨਮਕੀਨ, ਮਿੱਠੀ, ਮਿੱਠਾ ਘੱਟ, ਇਹ ਚੀਜ਼ਾਂ ਲੱਸੀ ਬਣਦੀ। ਆਪਾਂ ਇਹ 'ਚ ਫਲੇਵਰ ਨਹੀਂ ਕੋਈ ਯੂਜ਼ ਕਰਦੇ, ਸਿੰਪਲ ਚੀਜ਼ ਹੈ। ਆਪਾਂ ਸਿੰਪਲੀਸਿਟੀ ਜਿਹੜੀ ਪੁਰਾਣੀ ਚੱਲਦੇ ਸਮੇਂ ਚੱਲਦੀ ਆ ਰਹੀ ਹੈ, ਉਹੀ ਚੀਜ਼ ਚਲਾ ਰਹੇ ਹਾਂ। ਵਿੱਚ ਕੋਈ ਫਲੇਵਰ
ਕਹਿੰਦੇ ਕਰੀਮ ਵਾਲੀ ਲੱਸੀ ਬੜੀ ਸਵਾਦ ਹੈ, ਉਹਦੇ ਵਿੱਚ ਕੀ ਪਾਉਂਦੇ, ਸਪੈਸ਼ਲ ਕੀ ਹੈ?
ਐਕਚੁਅਲੀ ਬਸ ਦੁੱਧ ਦਾ ਕੰਮ ਹੈ ਸਾਰਾ ਜੀ।
ਅੱਛਾ
ਦੁੱਧ ਦੀ ਕੁਆਲਿਟੀ ਫੁੱਲ ਫੈਟ ਹੈ, ਹਲਕਾ ਦੁੱਧ ਨਹੀਂ ਅਸੀਂ ਯੂਜ਼ ਕਰੀਦਾ, ਫੁੱਲ ਫੈਟ ਕੁਆਲਿਟੀ ਉਹਦੇ ਲੋਕਾਂ ਨੂੰ, ਕਸਟਮਰ ਨੂੰ ਟੇਸਟ ਪਸੰਦ ਆਉਂਦਾ ਆਪੇ।
ਜੀ, ਬਿਲਕੁਲ।
ਇਹ ਪਹਿਲਾਂ ਮਸ਼ੀਨ ਅਸੀਂ ਖਾਲੀ ਕਰ ਲਈ, ਫਿਨਿਸ਼ ਕਰ ਲਈ ਲੱਸੀ। ਅਸੀਂ ਲਾਈਵ ਲੱਸੀ ਚਲਾਈ ਦੀ ਹੈ, ਮਤਲਬ ਉਹ ਨਹੀਂ ਕਰੀਦਾ ਅਸੀਂ ਪਹਿਲਾਂ ਸਟੋਕ ਨਹੀਂ ਰੱਖੀਦਾ ਚੀਜ਼ ਦਾ, ਕਿਉਂਕਿ ਸਟੋਰ ਕਰਨ ਨਾਲ ਲੱਸੀ ਸਾਡੀ ਉਹਦੀ ਕੁਆਲਿਟੀ ਨਹੀਂ ਚੀਜ਼ ਰਹਿੰਦੀ।
ਹਾਂਜੀ ਜੀ ਜੀ
ਅਸੀਂ ਤਾਜ਼ੀ ਫਰੈਸ਼ ਯੂਜ਼ ਕਰੀਦੀ ਨਾਲੋਂ ਨਾਲ।
ਭਾਜੀ, ਇੰਨੀ ਤੁਹਾਡੀ ਦਹੀਂ ਯੂਜ਼ ਹੁੰਦੀ ਹੈ ਤੇ ਭਾਜੀ ਤੁਸੀਂ ਦਹੀਂ ਲੈ ਕੇ ਕਿੱਥੋਂ ਆਉਂਦੇ ਹੋ?
ਨਹੀਂ, ਅਸੀਂ ਆਪਣਾ ਇੱਕ ਆਪਣਾ ਆਪਣਾ ਇੱਕ ਪ੍ਰੋਡਕਸ਼ਨ ਬਣਾਈ ਦੀ ਸਾਰੀ।
ਗਰਮੀਆਂ ਵਿੱਚ ਹੀ ਤੁਹਾਡੀ ਲੱਸੀ ਅ, ਮਸ਼ਹੂਰ ਹੈ ਕਿ ਸਰਦੀਆਂ ਵਿੱਚ ਵੀ ਲੋਕ ਸਵਾਦ ਲੈਂਦੇ?
ਇਹ ਸਾਡਾ ਸਾਰਾ ਸਿਆ- ਸਾਰਾ ਸਾਲ ਚੱਲਦੀ ਹੈ, ਜਿੰਨੀ ਮਰਜ਼ੀ ਠੰਡ ਹੋਵੇ, ਮਤਲਬ ਸਾਡਾ ਕਸਟਮਰ ਪਿਆਰ ਬਣਿਆ ਰਹਿੰਦਾ।
ਸਾਰਾ ਸਾਲ। ਹੈਲੋ एवਰੀਵਨ, ਤੁਸੀਂ ਦੇਖ ਰਹੇ ਹੋ the city headline. ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਬਿੱਟੂ ਲੱਸੀ ਵਾਲੇ ਕੋਲ, ਜਿਹਦਾ ਇਹਨਾਂ ਦੀ ਗੱਲ ਕਰੀਏ ਬਹੁਤ ਹੀ ਪੁਰਾਣੀ ਤੇ ਫੇਮਸ ਜਿਹੜੀ ਹੈ ਲੱਸੀ ਮੰਨੀ ਜਾਂਦੀ ਹੈ। ਜਿਵੇਂ ਕਿ ਪੰਜਾਬ ਦੇ ਦੇ ਵਿੱਚ ਗੱਲ ਕਰੀਏ, punjab ਦੇ ਵਿੱਚ ਲੱਸੀ ਜਿਹੜਾ ਆ ਆਪਣੇ ਹੀ ਅਲੱਗ ਅੰਦਾਜ਼ ਦੇ ਵਿੱਚ ਹੈ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਲੱਸੀ ਕਿੱਦਾਂ ਦੀ ਹੈ ਤੇ ਕਿੰਨੀ ਦੇਰ ਵਿੱਚ ਤਿਆਰ ਕਰਦੀ ਹੈ। ਤੇ ਇੱਕ ਸਪੈਸ਼ਲ ਚੀਜ਼ ਇਹਨਾਂ ਦੀ ਲੱਸੀ ਕਰਕੇ ਨਾ ਇਸ ਚੌਂਕ ਦਾ ਨਾਮ ਵੀ ਲੱਸੀ ਚੌਂਕ ਪੈ ਗਿਆ ਹੈ। ਤੇ ਆਈਏ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਕਿ ਲੱਸੀ ਕਿੱਦਾਂ ਦੀ ਹੈ ਤੇ ਕਿਵੇਂ ਦਾ ਸਵਾਦ ਹੈ। Hello sir, ਕੀ ਨਾਮ, क्या नाम है आपका?
Hi, Hemal Patel. I am from Bombay.
Mumbai.
Yeah,
Sir, Bombay की में और punjab में कितना का डिफरेंट है?
Bombay में डेफिनेटली लस्सी अच्छी मिलती है, बट कंपेयर टू punjab की लस्सी लस्सी होती है, फेमस है punjab.
वो फेमस है, तो ये लस्सी पी के लग रहा है कि हाँ वाकई punjab की लस्सी।
डेफिनेटली डिफरेंट है। इनकी जो मलाई है काफ़ी स्टॉक है, एकदम डिफरेंट है पूरी। एंड जो प्योरली हम लोग जो बोलते थे, जो विदाउट शुगर है हम लोग बोलते हैं, वो टाइप की फ्लेवर आ रही है।
ਤੇ ਭਾਜੀ, ਤੁਸੀਂ ਜਿਹੜੇ ਲੱਸੀ ਪੀ ਕੇ ਹਟ ਚੁੱਕੇ, ਲੱਸੀ ਕਿੱਦਾਂ ਦੀ ਲੱਗੀ?
ਮੈਡਮ, ਲੱਸੀ ਬਹੁਤ ਵਧੀਆ ਸੀਗੀ ਮੈਡਮ। ਮੈਂ ਬੇਸਿਕਲੀ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ ਵਾਂ, punjab ਤੋਂ ਹੀ।
ਜੀ।
ਸੋ ਮੈਂ ਹਰ ਵਾਰੀ ਜਦ ਵੀ ਲੱਸੀ ਚੌਂਕ ਆਉਂਦਾ ਵਾਂ ਤੇ ਮੈਂ ਲੱਸੀ ਜ਼ਰੂਰ ਇੱਥੋਂ ਹੀ ਪੀ ਕੇ ਜਾਂਦਾ ਵਾਂ।
ਜਿਹੜਾ ਲੱਸੀ ਚੌਕ ਦਾ ਕਹਿੰਦੇ ਲਾ- ਨਾਂ ਪਿਆ ਇਹਨਾਂ ਦੀ ਲੱਸੀ ਕਰਕੇ ਪਿਆ, ਲੱਗਦਾ ਵੀ ਹਾਂ ਸਹੀ ਪਿਆ ਹੈ।
ਨਹੀਂ, ਇਹ ਤਾਂ ਓਬਵੀਅਸਲੀ ਆ ਮੈਮ। ਸੋ ਇੱਥੇ ਭੀੜ ਤੁਸੀਂ ਦੇਖ ਹੀ ਰਹੇ ਹੋ, ਲੋਕੀ ਕਿਉਂ ਪੀ ਰਹੇ ਆ? ਕਿਉਂਕਿ ਕੁਆਲਿਟੀ ਆ ਐਂਡ ਚੀਪ ਐਂਡ ਬੈਸਟ ਆ ਮੈਮ। ਸੋ ਇਸ ਰੀਜ਼ਨ ਕਰਕੇ।
ਜੀ, ਅਸੀਂ ਸ਼ਾਪ ਦੇ ਅੰਦਰ ਐਂਟਰੀ ਕਰ ਚੁੱਕੇ ਨੇ ਤੇ ਸਾਡੇ ਨਾਲ ਜਸਕੀਰਤ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਹੋ?
ਵਧੀਆ ਜੀ, ਵਧੀਆ।
ਸਰ, ਲੱਸੀ ਦਾ ਸੀਜ਼ਨ ਆ ਗਿਆ ਹੈ ਤੇ ਗੱਲ ਕਰੀਏ ਤੁਹਾਡੀ ਲੱਸੀ ਦੀ, ਸਰ ਸਭ ਤੋਂ ਪਹਿਲਾਂ ਕਿੰਨੀ ਪੁਰਾਣੀ ਸ਼ਾਪ ਹੈ?
ਐ ਆਪਣੇ ਪੈਂਤੀ ਤੋਂ ਛੱਤੀ ਇਅਰਸ ਹੀ ਹੋ ਗਏ।
ਅੱਛਾ ਸਰ, ਕਹਿੰਦੇ ਨੇ ਕਿ ਜਿਹੜਾ ਲੱਸੀ ਚੌਂਕ ਦਾ ਨਾਮ ਪਿਆ ਤੁਹਾਡੀ ਸ਼ਾਪ ਕਰਕੇ ਪਿਆ ਹੈ, ਬਿਲਕੁਲ ਸੱਚ ਹੈ ਕਿ ਜੀ?
ਹਾਂਜੀ ਹਾਂਜੀ, ਸਾਡੀ ਸ਼ੋਪ ਕਰਕੇ ਪਿਆ ਜੀ।
ਅੱਛਾ
ਐਕਚੁਅਲੀ ਪੁਰਾਣੀ ਸ਼ੋਪ ਹੈ, ਹਰ ਕੋਈ ਕਿਸੇ ਨੂੰ ਜਾਣ ਜਾਣ ਇਹਦੇ ਇਹਦੇ ਕਰਕੇ ਸਾਡੇ ਸ਼ੋਪ ਕਰਕੇ ਚਾਰ ਪੰਜ ਦੁਕਾਨਾਂ ਹੋਰ ਖੁੱਲ੍ਹੀਆਂ, ਇਸ ਕਰਕੇ ਇਹਦਾ ਨਾਮ ਫੇਮਸ ਹੋ ਗਿਆ ਲੱਸੀ ਚੌਂਕ।
ਜੀ ਬਿਲਕੁਲ। ਜਿਵੇਂ ਲੋਕ ਆਉਂਦੇ ਨੇ, ਲੋਕਾਂ ਦੁਆਰਾ ਤੁਹਾਡੀ ਲੱਸੀ ਜਿਹੜੀ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ, ਕਿ ਕਿਹੜੀ ਕਿਹੜੀਆਂ ਲੱਸੀਆਂ ਹੁੰਦੀਆਂ ਨੇ ਤੁਹਾਡੀ?
ਐਕਚੁਅਲੀ ਸਾਡੇ ਕੋਲ ਨਮਕੀਨ, ਮਿੱਠੀ, ਮਿੱਠਾ ਘੱਟ, ਇਹ ਚੀਜ਼ਾਂ ਲੱਸੀ ਬਣਦੀ। ਆਪਾਂ ਇਹ 'ਚ ਫਲੇਵਰ ਨਹੀਂ ਕੋਈ ਯੂਜ਼ ਕਰਦੇ, ਸਿੰਪਲ ਚੀਜ਼ ਹੈ, ਆਪਾਂ ਸਿੰਪਲੀਸਿਟੀ ਜਿਹੜੀ ਪੁਰਾਣੀ ਚੱਲਦੇ ਸਮੇਂ ਚੱਲਦੀ ਆ ਰਹੀ ਹੈ, ਉਹੀ ਚੀਜ਼ ਚਲਾ ਰਹੇ ਹਾਂ। ਵੈਸੇ ਕੋਈ ਫਲੇਵਰ
ਕਹਿੰਦੇ ਕਰੀਮ ਵਾਲੀ ਲੱਸੀ ਬੜੀ ਸਵਾਦ ਹੈ, ਉਹਦੇ ਵਿੱਚ ਕੀ ਪਾਉਂਦੇ, ਸਪੈਸ਼ਲ ਕੀ ਹੈ?
ਐਕਚੁਅਲੀ ਬਸ ਦੁੱਧ ਦਾ ਕੰਮ ਹੈ ਸਾਰਾ ਜੀ।
ਅੱਛਾ
ਦੁੱਧ ਦੀ ਕੁਆਲਿਟੀ ਫੁੱਲ ਫੈਂਟ ਹੈ, ਹਲਕਾ ਦੁੱਧ ਨਹੀਂ ਅਸੀਂ ਯੂਜ਼ ਕਰੀਦਾ, ਫੁੱਲ ਫੈਂਟ ਕੁਆਲਿਟੀ ਉਹਦੇ ਲੋਕਾਂ ਨੂੰ, ਕਸਟਮਰ ਨੂੰ ਟੇਸਟ ਪਸੰਦ ਆਉਂਦਾ ਆਪੇ।
ਜੀ ਬਿਲਕੁਲ। ਇੱਕ ਗਲਾਸ ਕਿੰਨੇ ਦਾ ਹੁੰਦਾ ਤੁਹਾਡੇ ਲੱਸੀ ਦਾ?
ਐਕਚੁਅਲੀ ਗਲਾਸ ਆਪਣੇ ਸ਼ੁਰੂ ਤੋਂ ਹੀ ਆਪਣਾ ਜ਼ਿਆਦਾਤਰ ਆਪਣਾ ਰੇਟ ਰੀਜ਼ਨੇਬਲ ਰੱਖਿਆ, ਵੀਹ, ਪੱਚੀ, ਪੈਂਤੀ। ਹੁਣ ਕਿਤੇ ਵੀ ਜਾਓ ਤੁਸੀਂ, ਤੁਹਾਨੂੰ ਚਾਲੀ, ਚੁਤਾਲੀ, ਪੰਜਾਹ ਦੀ ਲੱਸੀ ਮਿਲੇਗੀ ਅਬਵ।
ਅਸੀਂ ਦੇਖ ਸਕਦੇ ਹਾਂ ਵੀ ਤੁਹਾਡਾ ਵੀਹ ਟੂ ਪੱਚੀ ਵਾਲਾ ਗਲਾਸ ਕਿੰਨਾ ਕੁ ਵੱਡਾ ਹੈ।
ਹਾਂਜੀ ਹਾਂਜੀ ਆਓ ਤੁਹਾਨੂੰ ਦਿਖਾ ਦਿੰਦੇ ਜ਼ਰੂਰ। ਆਪਣਾ ਆਪਣਾ ਨਾਲੇ ਗਲਾਸ ਇਸੇ ਕਰਕੇ ਅਸੀਂ ਮੇਨਟੇਨ ਰੱਖਿਆ ਹੈ ਵੀਹ ਪੱਚੀ ਤਾਂ ਕਿ ਕਸਟਮਰ ਹਰ ਕੋਈ ਪੀ ਸਕੇ, ਹਰ ਕੋਈ ਅਗਲਾ ਆਟੋ ਵਾਲਾ, ਰਿਕਸ਼ੇ ਵਾਲਾ, ਕੋਈ ਵੱਡੇ ਤੋਂ ਵੱਡਾ ਬੰਦਾ ਵੀ ਆ ਗਿਆ, ਚਲੋ ਆ ਗਿਆ, ਆਪਣਾ ਟੇਸਟ ਕਰ ਸਕੇ ਚੀਜ਼ ਨੂੰ।
ਜੀ। ਕਿੰਨੇ ਵਾਲਾ ਭਾਜੀ ਗਲਾਸ?
ਇਹ ਵੀਹ ਹੈ, ਪੱਚੀ ਹੈ, ਪੈਂਤੀ ਹੈ।
ਤੇ ਭਾਜੀ ਲੱਸੀ ਜਿਹੜੀ ਤਿਆਰ ਕੀਤੀ ਜਾਂਦੀ ਹੈ ਉਹ ਦਿਖਾਓ ਪਹਿਲਾਂ ਕਿੱਦਾਂ ਤਿਆਰ ਕੀਤੀ ਜਾਂਦੀ
ਆਪਣੇ ਇੱਧਰ ਮਸ਼ੀਨ 'ਚ ਲੱਸੀ ਪਿੱਛੇ ਤਿਆਰ ਹੁੰਦੀ ਬੈਕ ਸਾਈਡ 'ਤੇ, ਤੇ ਆਪਣਾ ਜਦੋਂ ਤਿਆਰ ਹੋ ਕੇ ਪ੍ਰੋਸੈਸ ਹੋ ਕੇ ਅੱਗੇ ਸ਼ਿਫਟ ਹੁੰਦੀ ਹੈ।
ਜੀ।
ਇਹ ਪਹਿਲਾਂ ਮਸ਼ੀਨ ਅਸੀਂ ਖਾਲੀ ਕਰ ਲਈ, ਫਿਨਿਸ਼ ਕਰ ਲਈ ਲੱਸੀ, ਅਸੀਂ ਲਾਈਵ ਲੱਸੀ ਚਲਾਈ ਦੀ ਹੈ।
ਹਾਂਜੀ
ਮਤਲਬ ਉਹ ਨਹੀਂ ਕਰੀਦਾ ਅਸੀਂ ਪਹਿਲਾਂ ਸਟੋਕ ਨਹੀਂ ਰੱਖੀਦਾ ਚੀਜ਼ ਦਾ, ਕਿਉਂਕਿ ਸਟੋਰ ਕਰਨ ਨਾਲ ਲੱਸੀ ਸਾਡੀ ਉਹਦੀ ਕੁਆਲਿਟੀ ਨਹੀਂ ਚੀਜ਼ ਰਹਿੰਦੀ।
ਜੀ ਜੀ।
ਅਸੀਂ ਤਾਜ਼ੀ ਫਰੈਸ਼ ਯੂਜ਼ ਕਰੀਦੀ ਨਾਲੋਂ ਨਾਲ।
ਭਾਜੀ ਇੰਨੀ ਤੁਹਾਡੀ ਦਹੀਂ ਯੂਜ਼ ਹੁੰਦੀ ਹੈ ਤੇ ਭਾਜੀ ਤੁਸੀਂ ਦਹੀਂ ਲੈ ਕੇ ਕਿੱਥੋਂ ਆਉਂਦੇ ਹੋ?
ਨਹੀਂ, ਅਸੀਂ ਆਪਣਾ ਇੱਕ ਆਪਣਾ ਆਪਣਾ ਇੱਕ ਪ੍ਰੋਡਕਸ਼ਨ ਬਣਾਈ ਦੀ ਸਾਰੀ ਚੀਜ਼ ਦੀ, ਆਪਣੀ ਸਾਰੀ।
ਮਤਲਬ ਤੁਹਾਡੀ ਆਪਣੀ ਹੀ ਡੇਅਰੀ ਹੈ ਆਪਣੀ?
ਹਾਂਜੀ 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 ਹਰ ਚੀਜ਼ ਆਪਣੀ ਹੈ। ਅਸੀਂ ਉਹ ਨਹੀਂ ਵੀ ਯੂਜ਼ ਉਹ ਨਹੀਂ ਕੰਮ ਕਰੀਦਾ। ਜੇ ਅਸੀਂ ਦੁੱਧ ਵੀ ਬਾਹਰੋਂ ਲਈਦਾ ਤੇ ਚੈੱਕ ਕਰਕੇ ਲਈਦਾ ਮਸ਼ੀਨਰੀ ਰਾਹੀਂ।
ਜੀ।
ਹਾਂਜੀ,
ਜਿਵੇਂ ਕਿ ਲੋਕਾਂ ਦੁਆਰਾ ਪੀ ਜਾ ਰਹੀ, ਲੋਕਾਂ ਨੂੰ ਬਹੁਤ ਜ਼ਿਆਦਾ ਤੁਹਾਡੀ ਲੱਸੀ ਜਿਹੜੀ ਹੈ ਪਸੰਦ ਆ ਰਹੀ ਹੈ, ਬਹੁਤ ਦੂਰੋਂ ਦੂਰੋਂ ਲੋਕ ਆ ਰਹੇ ਨੇ, ਉਹ ਕਹਿੰਦੇ ਵੀ ਲੱਸੀ ਬਹੁਤ ਜ਼ਿਆਦਾ ਵਧੀਆ ਹੈ ਤੇ ਮਿਠਾਸ ਹੈ, ਤੇ ਇਦਾਂ ਦੇ ਕਮੈਂਟ ਸੁਣ ਕੇ ਕਿੱਦਾਂ ਦਾ ਲੱਗਦਾ?
ਉਹ ਤਾਂ ਹੈ ਹੀ, ਲੋਕਾਂ ਦਾ ਪਿਆਰ ਹੈ ਜੀ ਸਭ ਦਾ।
ਜੀ
ਹਰ ਕੋਈ ਕਸਟਮਰ ਆਪਣਾ ਰਿਵਿਊ ਵਧੀਆ ਦਿੰਦਾ, ਅਗਲੇ ਨੂੰ ਜਦੋਂ ਟੇਸਟ ਪਸੰਦ ਆਉਂਦਾ, ਰੀਜ਼ਨੇਬਲ ਰੇਟ ਕਰਕੇ ਕੁਆਲਿਟੀ ਮਿਲਦੀ ਹੈ ਹਰ ਕਿਸੇ ਨੂੰ।
ਜੀ। ਹੁਣ ਦਹੀਂ ਪਾ ਰਹੇ, ਇਹਦੇ ਵਿੱਚ ਪਹਿਲਾਂ ਹੀ ਖੰਡ ਪਾਈ ਹੋਈ ਹੈ ਕਿ ਪਾਉਣੀ ਹੈ?
ਨਹੀਂ ਨਹੀਂ ਐਕਚੁਅਲੀ ਉਹਨੇ ਦਹੀਂ ਪਾ ਕੇ ਫਿਰ ਉਸ ਤੋਂ ਬਾਅਦ ਚੀਨੀ ਪਾ ਗ੍ਰਾਈਂਡ ਕਰਾਂਗੇ ਇਹਨੂੰ, ਚੀਨੀ ਪਾ ਕੇ।
ਜੀ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਦਹੀਂ ਆ ਉਹਦੇ ਵਿੱਚ ਜਾ ਰਹੀ ਹੈ। ਤੇ ਭਾਜੀ ਸਾਰੀ ਇੱਕ ਵਾਰੀ ਬਣ ਜਾਂਦੀ ਹੈ,
ਹਾਂਜੀ ਹਾਂਜੀ ਸਾਰੇ ਇੱਕੋ ਟਾਈਮ 'ਚ ਤਿਆਰ ਹੁੰਦੀ ਜੀ।
ਮਤਲਬ ਕਿਸੇ ਨੂੰ ਵੇਟ ਨਹੀਂ ਕਰਨਾ ਪੈਂਦਾ?
ਨਹੀਂ, ਵੇਟ ਨਹੀਂ ਕਰਨਾ ਪੈਂਦਾ। ਐਕਚੁਅਲੀ ਥੋੜ੍ਹਾ ਜਿਹਾ ਆਪਾਂ ਬਸ ਪੰਜ ਸੱਤ ਮਿੰਟ ਦਾ ਸਟੋਕ ਰੱਖੀਦਾ, ਬਸ ਪੰਜ ਸੱਤ ਮਿੰਟ ਦਾ ਸਟੋਕ ਰੱਖੀਦਾ, ਜ਼ਿਆਦਾ ਨਹੀਂ ਰੱਖੀਦਾ। ਪੰਜ ਸੱਤ ਮਿੰਟ ਥੋੜ੍ਹਾ ਲੱਗਦੇ ਨੇ। ਆਪਾਂ ਇਹ ਦੋ ਦਿਨ ਜੱਗ ਤਿਆਰ ਰੱਖੀਦੇ, ਰੈਡੀ ਰੱਖੀਦੇ ਨਾਲੋਂ ਨਾਲ ਤਿਆਰ।
ਭਾਜੀ ਜਿਵੇਂ ਹੁਣ ਗਰਮੀਆਂ ਵਿੱਚ ਹੀ ਤੁਹਾਡੀ ਲੱਸੀ ਮਸ਼ਹੂਰ ਹੈ ਕਿ ਸਰਦੀਆਂ ਵਿੱਚ ਵੀ ਲੋਕ ਸਵਾਦ ਲੈਂਦੇ?
ਇਹ ਸਾਡਾ ਸਾਰਾ ਸਿਆ- ਸਾਰਾ ਸਾਲ ਚੱਲਦੀ ਹੈ, ਜਿੰਨੀ ਮਰਜ਼ੀ ਠੰਡ ਹੋਵੇ, ਮਤਲਬ ਸਾਡਾ ਕਸਟਮਰ ਪਿਆਰ ਬਣਿਆ ਰਹਿੰਦਾ।
ਸਾਰਾ ਸਾਲ
ਕਸਟਮਰ ਆਉਂਦਾ ਸਾਡੇ ਕੋਲ, ਵਿਜ਼ਿਟ ਕਰਦਾ।
ਮਤਲਬ ਤੁਹਾਨੂੰ ਪਿਆਰ ਜ਼ਿਆਦਾ ਦੇ ਰਹੇ ਨੇ।
ਹਾਂਜੀ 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 ਕਸਟਮਰ ਸਾਡੇ ਕੋਲ ਵਿਜ਼ਿਟ ਕਰਦਾ ਹੀ ਹੈ ਪੱਕਾ।
ਸੋ ਫਾਈਨਲੀ ਜਿਹੜੀ ਖੰਡ ਆ ਵਿੱਚ ਪੈ ਚੁੱਕੀ ਹੈ,
ਆਹ ਦੇਖੋ,
ਮਤਲਬ ਹੁਣ ਹੱਥ ਦਾ ਕੰਮ ਵੀ ਖਤਮ ਹੋ ਗਿਆ, ਮਸ਼ੀਨ ਜੀ।
ਹੱਥ ਦਾ ਕੰਮ ਨਹੀਂ ਜੀ, ਸਫਾਈ ਰਹਿੰਦੀ ਪੂਰੀ, ਹੱਥ ਦਾ ਕੰਮ ਨਹੀਂ।
ਸੋ ਦੇਖ ਸਕਦੇ ਹੋ ਕਿ ਜਿਹੜੇ ਲੱਸੀ ਦੇ ਵਿੱਚ ਖੰਡ ਜਿਹੜੀ ਹੈ ਮਿਕਸ ਅਪ ਹੋ ਰਹੀ ਹੈ। ਭਾਜੀ ਪਾਣੀ ਵੀ ਨਹੀਂ ਯੂਜ਼ ਕਰਦੇ?
ਨਹੀਂ, ਪਾਣੀ ਨਹੀਂ, ਅੱਜ ਕੱਲ੍ਹ ਥੋੜ੍ਹੀ ਬਰਫ਼ ਯੂਜ਼ ਕਰੀਦੀ ਹੈ। ਸਰਦੀਆਂ 'ਚ ਪਾਣੀ ਯੂਜ਼ ਕਰੀਦਾ ਤਾਂ ਕਿ ਗ੍ਰਾਈਂਡਰ ਥੋੜ੍ਹੀ ਬਰਫ਼ ਨਹੀਂ ਪੈਂਦੀ, ਉਹ ਆਈਸ ਪੈਂਦੀ ਨਹੀਂ।
ਜੀ।
ਪਰ ਅੱਜ ਕੱਲ੍ਹ ਤਾਂ ਨਹੀਂ ਯੂਜ਼ ਕਰੀਦਾ, ਅੱਜ ਕੱਲ੍ਹ ਬਰਫ਼ ਯੂਜ਼ ਕਰੀਦੀ ਥੋੜ੍ਹੀ ਜਿਹੀ ਬਸ।
ਬਰਫ਼ ਯੂਜ਼ ਕਰਦੇ ਵੀ ਲੋਕਾਂ ਨੂੰ ਪੂਰੀ ਹੀ ਸਵਾਦਿਸ਼ਟ ਤੇ।
ਹਾਂਜੀ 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 ਫਿਰ ਕੁਆਲਿਟੀ ਕੁਆਲਿਟੀ ਖਰਾਬ ਹੋ ਜਾਂਦੀ ਹੈ, ਪਾਣੀ ਯੂਜ਼ ਕਰਨ ਨਾਲ ਫਿਰ ਕੁਆਲਿਟੀ ਘੱਟ ਜਾਂਦੀ ਚੀਜ਼ ਦੀ।
ਸੋ ਦੇਖ ਸਕਦੇ ਹੋ ਕਿ ਭਾਜੀ ਕਿੰਨਾ ਟਾਈਮ ਲੱਗਦਾ ਇਹਨੂੰ ਮਿਕਸ ਹੋਣ 'ਚ?
ਪਰ ਦੋ ਤੋਂ ਤਿੰਨ ਮਿੰਟ ਬਸ।
ਦੋ ਤੋਂ ਤਿੰਨ ਮਿੰਟ, ਮਤਲਬ ਹੁਣ ਹੋ ਚੁੱਕੀ ਹੈ।
ਹਾਂਜੀ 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 ਹੋ ਚੁੱਕੀ, ਤਿਆਰ ਹੈ, ਬਸ ਰੈਡੀ ਹੈ। ਥੋੜ੍ਹੀ ਜਿਹੀ ਚੀਨੀ ਨੂੰ ਬਸ ਥੋੜ੍ਹਾ ਜਿਹਾ ਆਪਾਂ ਗ੍ਰਾਈਂਡ ਕਰਨਾ ਬਸ, ਜ਼ਿਆਦਾ ਨਹੀਂ।
ਸੋ ਦੇਖ ਸਕਦੇ ਹੋ ਕਿ ਫਾਈਨਲੀ ਜਿਹੜੀ ਲੁੱਕ ਆ ਤੁਹਾਨੂੰ ਦੇਖਣ ਨੂੰ ਤਾਂ ਮਿਲਣ ਵਾਲੀ ਹੈ, ਪਰ ਨਾਲ ਦੇਖ ਸਕਦੇ ਹੋ ਦਹੀਂ ਤੇ ਖੰਡ ਜਿਹੜੇ ਮਿਕਸ ਹੋ ਚੁੱਕੀ ਹੈ ਨੇ।
ਹਾਂਜੀ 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 ਹੁਣ ਇਹ 'ਚੋਂ ਆਪਾਂ ਯੂਜ਼ ਕਰਕੇ ਇਹਦੇ ਵਿੱਚ ਜੱਗ ਦੇ ਵਿੱਚ ਕੱਢ ਲਾਂਗੇ।
ਅੱਛਾ, ਜੱਗ ਦੇ ਵਿੱਚ ਪਾਉਂਗੇ?
ਹਾਂਜੀ, ਜੱਗ ਦੇ ਵਿੱਚ ਪਾ ਕੇ ਅੱਗੇ ਸਰਵ ਹੋ ਜਾਏਗੀ।
ਆ ਲਓ ਜੀ, ਹੱਥ ਵਾਲਾ ਕੰਮ ਵੀ ਖਤਮ ਹੈ। ਵਿੱਚ ਤੁਸੀਂ ਦੇਖ ਸਕਦੇ ਹੋ ਟੈਪ ਲਾਈ ਹੋਈ ਹੈ ਤਾਂ ਕਿ ਜਿਹੜੀ ਲੱਸੀ ਆ ਉਹਨੂੰ ਹੱਥ ਨਾ ਲਾਣਾ ਪਵੇ। ਭਾਈ ਜੀ, ਫਿਰ ਤੁਹਾ- ਤੁਸੀਂ ਕਿਹਾ ਵੀ ਪੈਂਤੀ ਇਅਰਸ ਤੋਂ ਤੁਹਾਡੀ ਸ਼ਾਪ ਹੈ, ਤੇ ਤੁਹਾਡੀ ਏਜ ਕਿੰਨੀ ਹੈ?
ਏਜ ਮੇਰੀ ਹੈਗੀ ਹੈ ਇਕੱਤੀ।
ਇਕੱਤੀ, ਮਤਲਬ ਪਾਪਾ ਦੇ ਤੇ- ਪਹਿਲੇ ਪਾਪਾ, ਹੁਣ ਤੁਸੀਂ।
ਹਾਂਜੀ ਹਾਂਜੀ, ਪਾਪਾ ਜੀ ਦੇ ਮੇਰੇ ਦਾ ਮੇਰੇ ਪਾਪਾ ਦਾਦਾ ਜੀ ਇਕੱਠੇ ਹੁੰਦੇ ਸੀਗੇ ਉਦੋਂ ਕੰਮ ਕਰਦੇ। ਉਸ ਤੋਂ ਬਾਅਦ ਫਿਰ ਮੈਂ, ਮੇਰੇ ਬ੍ਰਦਰ।
ਅੱਛਾ,
ਹਾਂਜੀ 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 ਉਹ ਤਾਂ ਹੈ ਜੀ, ਉਹ ਤਾਂ ਹੈ ਜੀ।
ਮਤਲਬ ਫੈਮਿਲੀ ਬਿਜ਼ਨਸ ਹੋ ਗਿਆ ਤੇ ਲੋਕਾਂ ਦਾ ਪਿਆਰ ਵੀ ਮਿਲ ਰਿਹਾ ਲੱਸੀ ਪਿਲਾ ਕੇ।
ਪਹਿਲਾਂ
ਜਿਵੇਂ ਦੂਰੋਂ ਦੂਰੋਂ ਲੋਕ ਆਉਂਦੇ ਨੇ ਮਹਾਰਾਸ਼ਟਰ ਤੋਂ, ਮੁੰਬਈ ਤੋਂ, ਦਿੱਲੀ ਤੋਂ, ਉਹਨਾਂ ਨੂੰ ਪਤਾ ਨਹੀਂ ਨਾ ਲੱਸੀ ਕਿੱਦਾਂ ਦੀ ਹੁੰਦੀ ਹੈ, ਫਿਰ ਉੱਦਾਂ ਦੇ ਲੋਕ ਆ ਕੇ ਤੁਹਾਨੂੰ ਕਿੱਦਾਂ ਦੇ ਕਮੈਂਟ ਮਿਲਦੇ?
ਹਾਂਜੀ ਹਾਂਜੀ, ਉਹ ਤਾਂ ਹੈ, ਉਹ ਤਾਂ ਹੈ ਜੀ। ਅਗਲੇ ਅਗਲੇ ਸਾਨੂੰ ਉੱਥੇ ਆ ਕੇ ਸਪੈਸ਼ਲ ਕਹਿੰਦੇ ਨੇ, ਭਾਈ ਤੇ ਜਦੋਂ ਆਈਦਾ ਲੁਧਿਆਣੇ ਤੁਹਾਡੀ ਲੱਸੀ ਦੇ ਵਿਜ਼ਿਟ ਜ਼ਰੂਰ ਕਰੀਦਾ ਇੱਧਰ ਲੱਸੀ ਚੌਂਕ 'ਚ।
ਭਾਈ, ਕਿ- ਕਿੱਦਾਂ ਦਾ ਲੱਗਦਾ ਹੈ?
ਨਹੀਂ ਨਹੀਂ, ਵਧੀਆ ਲੱਗਦਾ ਜੀ ਸਾਨੂੰ ਆਪ ਬਹੁਤ। ਸਾਨੂੰ ਆਪ ਚੰਗਾ ਲੱਗਦਾ ਵੀ ਅਸੀਂ ਵਧੀਆ ਚੀਜ਼ ਵੇਚ ਰਹੇ ਹਾਂ, ਕਸਟਮਰ ਨੂੰ ਵਧੀਆ ਰਿਵਿਊ ਲੈ ਰਹੇ ਹਾਂ।